ਅ, ਅਗਲੀ ਖਬਰ ਵੱਲ ਚੱਲੀਏ। ਇੱਕ ਜੱਜ ਨੇ ਕਾਫੀ ਜ਼ਿਆਦਾ ਜਿਹੜਾ ਆ ਚਿੰਤਾ ਪ੍ਰਗਟ ਕੀਤੀ ਹੈ। ਕਹਿੰਦੇ ਵੀ ਆਈਸ ਦੇ ਜਿਹੜੇ ਡਿਟੈਂਸ਼ਨ ਸੈਂਟਰਸ ਆ, ਉਹਨਾਂ ਦੀ ਕੰਡੀਸ਼ਨ ਕਾਫੀ ਬੈਡ ਹੈਗੀ ਆ। Lack of sanitation, little access to lawyers, ਇਹ ਸਾਰਾ ਕੁਝ ਹੈਗਾ ਆ। ਹਾਲਾਂਕਿ ਹੋਮਲੈਂਡ ਸਿਕਿਉਰਿਟੀ ਵਾਲਿਆਂ ਨੇ ਕਿਹਾ ਵੀ ਜਿਹੜੇ ਧਾਰਮਿਕ ਜਥੇਬੰਦੀਆਂ ਆ, ਉਹ ਪਹੁੰਚ ਸਕਦੀਆਂ ਹੈਗੀਆਂ ਆ ਜੇਲ੍ਹਾਂ ਦੇ ਵਿੱਚ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਸਰਵਿਸ ਦੇਣੀ ਹੈਗੀ ਆ, ਉਹ ਦੇ ਸਕਦੇ ਆ। ਆਪਾਂ ਪਿਛਲੇ ਸਮੇਂ 'ਚ ਤੁਹਾਡੇ ਨਾਲ ਡਿਸਕਸ ਕਰਦੇ ਰਹੇ ਆ, ਜਿਹੜੀ ਇੱਧਰ ਮੈਕਫਾਰਲੈਂਡ ਫੈਸਿਲਿਟੀ ਹੈਗੀ ਆ, ਉੱਥੇ ਆਪਣਾ ਨੌਜਵਾਨ ਇੱਕ ਹਮੇਸ਼ਾ ਹੀ ਹਰ ਵੀਰਵਾਰ ਨੂੰ ਉਹ ਪ੍ਰਸ਼ਾਦ ਵੀ ਲੈ ਕੇ ਜਾਂਦਾ ਤੇ ਪਾਠ ਵੀ ਕਰਦੇ ਆ, ਤੇ ਅਹ, ਬਾਕੀ ਵੀ ਜਿਹੜੇ ਉੱਥੇ ਕਹਿੰਦੇ ਸੀ ਵੀ ਉਹ ਹਰਿਆਣੇ ਮੂਲ ਦੇ ਵੀ ਕਾਫੀ ਲੋਕ ਹੈਗੇ, ਉਹਨਾਂ ਲਈ ਵੀ ਉਹ ਧਾਰਮਿਕ ਬੁੱਕਸ ਲੈ ਕੇ ਜਾਂਦਾ ਹੈਗਾ ਆ। ਸੋ ਇਮੀਗ੍ਰੇਸ਼ਨ ਆਫੀਸ਼ੀਅਲਸ ਨੇ ਫੈਡਰਲ ਜੱਜਸ ਨੂੰ ਇਹ ਦੱਸਿਆ ਵੀ ਸ- ਉੱਥੇ ਕੋਈ ਪ੍ਰੋਬਲਮ ਨਹੀਂ, ਪਰ ਲੋਕਾਂ ਦੀਆਂ ਕੰਪਲੇਨਸ ਇੰਨੀਆਂ ਜ਼ਿਆਦਾ ਆ ਰਹੀਆਂ ਹੈਗੀਆਂ। ਦੂਜੇ ਪਾਸੇ F B I ਨੇ ਵਾਰਨਿੰਗ ਦਿੱਤੀ ਆ ਵੀ ਬਹੁਤ ਸਾਰੇ ਲੋਕ ਝੂਠੇ ਹੀ ਆਈਸ ਦੇ ਏਜੰਟ ਬਣ ਕੇ ਜਿਹੜੇ ਆ ਉਹ ਲੋਕਾਂ ਨੂੰ ਤੰਗ ਕਰ ਰਹੇ ਹੈਗੇ ਆ। ਅ, ਉਹਦੇ ਸੰਬੰਧ ਦੇ ਵਿੱਚ ਕਹਿੰਦੇ ਵੀ ਤੁਹਾਨੂੰ ਆਈਡੀ ਜ਼ਰੂਰ ਪੁੱਛਣੀ ਚਾਹੀਦੀ ਆ ਵੀ F F B I warns of criminals posing as ICE, urges agents to I D themselves. ਸੋ ਇਹ ਬਹੁਤ ਅ, ਜ਼ਿਆਦਾ ਜਿਹੜੀ ਆ ਧਿਆਨ ਰੱਖਣ ਯੋਗ ਗੱਲ ਹੈਗੀ ਆ। ਇਸ ਤੋਂ ਬਿਨਾਂ ਅੱਜ ਸ਼ਿਕਾਗੋ ਦੇ ਇੱਕ ਡੇ ਕੇਅਰ ਸੈਂਟਰ ਦੇ ਵਿੱਚ ਇੱਕ ਉੱਥੇ ਦੇ EMPLOYEE ਨੂੰ ਬੱਚਿਆਂ ਦੇ ਸਾਹਮਣੇ ਹੀ ਆਈਸ ਵਾਲਿਆਂ ਨੇ ਚੱਕ ਲਿਆ। ਡੇ ਕੇਅਰ ਵਰਕਰ ਜੋ ਆ, ਉਹ ਚਾਈਲਡ ਕੇਅਰ ਸੈਂਟਰ ਦੇ ਵਿੱਚ ਕੰਮ ਕਰਦਾ ਸੀ, ਨਾਰਥ ਸਾਈਡ ਜੋ ਉੱਥੇ ਦਾ ਏਰੀਆ ਹੈਗਾ, ਤੇ ਅੱਜ ਸਵੇਰੇ ਜਿਹੜਾ ਆਈਸ ਵਾਲਿਆਂ ਨੇ ਉਸ ਨੂੰ ਚੱਕਿਆ ਹੈਗਾ। ਉਹਦਾ ਵੀ ਕਾਫੀ ਵਿਰੋਧ ਹੋ ਰਿਹਾ ਵੀ ਜੇ ਤੁਸੀਂ ਕਿਸੇ ਨੂੰ ਚੱਕਣਾ ਹੀ ਆ, ਕ੍ਰਿਮੀਨਲ ਰੈਕੋਰਡ ਆ, ਨਿਆਣਿਆਂ ਸਾਹਮਣੇ ਕਾਹਤੇ ਇਦਾਂ ਦਾ ਡਰ ਵਾਲਾ ਮਾਹੌਲ ਜਿਹੜਾ ਤੁਸੀਂ ਪੈਦਾ ਕਰ ਰਹੇ ਹੈਗੇ ਆ, ਤੇ ਉਹਨੂੰ ਜਦੋਂ ਉਹ ਜਾਣਾ ਆ ਜਾਂ ਆਣਾ ਆ, ਉਸ ਟਾਈਮ ਦੇ ਉੱਤੇ ਜੋ ਉਸ ਨੂੰ ਅਰੈਸਟ ਕਰ ਸਕਦੇ ਆ। ਸਕੂਲਸ ਕਹਿੰਦੇ ਵੀ ਯੂਜ਼ਲੀ ਪਲੇਸਿਸ ਆਫ ਸੇਫਟੀ ਗਿਣਿਆ ਜਾਂਦਾ ਹੈਗਾ, ਸਿਕਿਉਰਿਟੀ ਗਿਣਿਆ ਜਾਂਦਾ ਹੈਗਾ, ਅ, ਜਿੱਥੇ ਅ, ਬੱਚਿਆਂ ਨੂੰ ਕਿਸੇ ਤਰ੍ਹਾਂ ਦਾ ਡਰ ਵਾਲਾ ਮਾਹੌਲ ਨਹੀਂ ਹੁੰਦਾ ਹੈਗਾ। ਜਦੋਂ ਬੱਚੇ ਕਹਿੰਦੇ ਚੀਕਾਂ ਮਾਰਦੇ ਆ, ਰੋਂਦੇ ਆ ਤੇ ਦੇਖੋ ਜੀ ਆਈਸ ਵਾਲੇ ਆ ਗਏ ਆ, ਤੇ ਉਹ ਬੱਚਿਆਂ ਦੇ ਉੱਤੇ ਕਿੱਦਾਂ ਦਾ ਜਿਹੜਾ ਅਸਰ ਪੈਂਦਾ ਹੈਗਾ। ਇੱਕ ਪੇਰੈਂਟ ਤਾਰਾ ਅ, ਗੁਰਜ਼ਾਰੀ, ਜੋ ਉਸ ਸੈਂਟਰ ਦੇ ਵਿੱਚ ਜਿਹਦਾ ਬੱਚਾ ਜਾਂਦਾ, ਉਸਨੇ ਇਹ ਦੱਸਿਆ। ਕਹਿੰਦੇ ਵੀ ਅ, ਬੱਚੇ, ਟੀਚਰ ਤੇ ਪੇਰੈਂਟਸ ਸਾਰੇ ਉੱਥੇ ਰੋ ਰਹੇ ਸੀ, ਕਰਾਈ ਕਰ ਰਹੇ ਸੀ। ਕਹਿੰਦੇ ਭਈ ਅ, ਹੁਣ ਉਹ ਕੰਸਰਨਡ ਆ ਵੀ ਕਿੱਦਾਂ ਆਪਾਂ ਬੱਚਿਆਂ ਨੂੰ ਡਿਸਕਸ ਕਰੀਏ ਵੀ ਹੋਇਆ ਕੀ ਹੈਗਾ ਆ। ਸੋ ਬਹੁਤ ਸਾਰੇ ਜਿਹੜੇ ਪੇਰੈਂਟਸ ਤੇ ਆਫੀਸ਼ੀਅਲਸ ਆ, ਅ, ਉਹ ਅੱਜ ਇਸ ਇਨਸੀਡੈਂਟ ਦੇ ਬਾਰੇ ਸ਼ਾਮ ਨੂੰ ਪ੍ਰੈਸ ਕਾਨਫਰੰਸ ਕਰਨਗੇ।
ਜੀ ਅ, ਬਿਲਕੁਲ ਹਰਜੋਤ ਸਿੰਘ ਜੀ। ਅ, ਇੱਕ ਆਪਾਂ ਨਾ ਕੱਲ ਖਬਰ ਕੀਤੀ ਸੀ ਵੀ ਜਿਹੜੇ ਧਾਰਮਿਕ ਲੋਕ ਆ, ਉਹਨਾਂ ਨੇ ਅ, ਅ, ਵੀ ਉਹ ਜਾਣ ਨਹੀਂ ਸੀ ਦਿੱਤਾ ਜਿਹੜਾ ਉਹ ਜਾਂਦਾ। ਅ, ਜਿਹੜੇ ਟ੍ਰੇਸ਼ੀਆ ਮੈਕਲੌਫਲਨ ਆ, D H S the, department of homeland security the assistant ਸਕੱਤਰ।
ਉਹਨਾਂ ਨੇ ਇਹ ਕਿਹਾ ਵੀ ਰਿਲੀਜੀਅਸ ਆਰਗੇਨਾਈਜੇਸ਼ਨ ਆਲਵੇਜ਼ welcome ਆ, ਵੀ ਜਿਹੜੀਆਂ ਡਿਟੇਨੀਜ਼ ਹੈਗੇ ਆ ਆਈਸ ਦੇ ਵਿੱਚ, ਵੀ ਉਹਨਾਂ ਨੂੰ ਜੇ ਕੋਈ ਧਾਰਮਿਕ ਸਹੂਲਤਾਂ ਤੁਸੀਂ ਪ੍ਰਦਾਨ ਕਰਦੀਆਂ ਤੇ ਉਹਦੇ ਲਈ ਕਹਿੰਦੇ ਵੀ ਅਸੀਂ ਖੁੱਲ੍ਹ ਦਿੱਤੀ ਆ। ਸੋ ਕਹਿੰਦੇ ਵੀ ਰਿਲੀਜੀਅਸ ਲੀਡਰਸ ਆ, ਉਹ ਰਿਕੁਐਸਟ ਕਰ ਸਕਦੇ ਆ ਐਕਸੈਸ ਦੇ ਲਈ ਤੇ ਫੈਸਿਲਿਟੀਜ਼ ਦੇ ਵਿੱਚ ਪ੍ਰੋਪਰ ਚੈਨਲਸ ਦੇ ਜਿਹੜਾ ਉਹ ਥਰੂ, ਤੇ ਜੇ ਰਿਕੁਐਸਟ ਅਪਰੂਵ ਹੁੰਦੀਆਂ ਆ ਤਾਂ ਅਸੀਂ ਜਿਹੜਾ ਆ ਇਸ ਦੇ ਵਿੱਚ ਤੁਹਾਨੂੰ ਜਿਹੜਾ ਉਹ ਨਹੀਂ ਰੋਕਦੇ। ਕਹਿੰਦੇ ਵੀ ਆਈਸ ਜਿਹੜੀ ਆ ਉਹ ਪਰਿਵਾਰਾਂ ਨੂੰ ਸੈਪਰੇਟ ਨਹੀਂ ਕਰਦੀ ਜਿਹੜੀ ਉਹ ਹੈਗੀ। ਪਰ ਕੱਲ ਜਿਹੜੇ ਕੁਝ ਰਿਲੀਜੀਅਸ ਲੀਡਰਸ ਆ, ਇੱਥੋਂ ਤੱਕ ਵੀ ਜਿਹੜੇ ਨਵੇਂ ਬਣੇ ਪੋਪ ਲੀਓ ਜਿਹੜੇ ਚੌਦਾਂ ਹੈਗੇ ਆ, ਉਹਨਾਂ ਨੇ ਵੀ ਇਸ ਦੇ ਬਾਰੇ ਜਿਹੜਾ ਉਹ ਪ੍ਰੈਜ਼ੀਡੈਂਟ ਤੇ ਵਾਈਸ ਪ੍ਰੈਜ਼ੀਡੈਂਟ ਨੂੰ ਗੁਹਾਰ ਲਗਾਈ ਸੀ ਵੀ ਜਿਹੜੀ ਰਿਲੀਜੀਅਸ ਲਿਬਰਟੀ ਆ ਮਾਈਗ੍ਰੈਂਟਸ ਦੀ, ਉਸ ਦੀ ਬਹਾਲੀ ਹੋਣੀ ਚਾਹੀਦੀ ਆ। ਸੋ ਜਿੱਦਾਂ ਤੁਸੀਂ ਮੈਕਫਾਰਲੈਂਡ ਦਾ ਹਰਜੋਤ ਸਿੰਘ ਜੀ ਉਦਾਹਰਨ ਦਿੱਤਾ ਆ, ਹੋਰ ਵੀ ਬਹੁਤ ਸਾਰੀਆਂ ਡਿਟੈਂਸ਼ਨ ਫੈਸਿਲਿਟੀਆਂ ਦੇ ਵਿੱਚ ਜਿਹੜੇ ਕੋਈ ਸਿੱਖ ਨੇ, ਕੋਈ ਪੰਜਾਬੀ ਨੇ, ਚਾਹੇ ਕੋਈ ਹਿੰਦੂ ਨੇ, ਉਹ ਵੀ ਜੇ ਧਾਰਮਿਕ ਆਪਣੀਆਂ ਚੀਜ਼ਾਂ ਰਹੁ ਰੀਤਾਂ ਨੂੰ ਕਰਨਾ ਚਾਹੁੰਦੇ ਆ, ਇੱਥੋਂ ਤੱਕ ਵੀ ਲੰਗਰ ਵੀ ਹੁਣ ਆਪਣਾ ਪ੍ਰਸ਼ਾਦ ਆ ਜਿਹੜਾ ਕਮਿਊਨੀਅਨ, ਜਿੱਦਾਂ ਕੱਲ੍ਹ ਦੀ ਖਬਰ ਦੇ ਵਿੱਚ ਕਮਿਊਨੀਅਨ ਸੀ, ਆਪਣਾ ਲੰਗਰ ਆ ਜਾਂ ਪ੍ਰਸ਼ਾਦ ਆ, ਉੱਦਾਂ ਦੀਆਂ ਚੀਜ਼ਾਂ ਵੀ ਜਿਹੜੀਆਂ ਉਹ ਲੈ ਕੇ ਉਹਨਾਂ ਦੇ ਲਈ ਜਿਹੜੀਆਂ ਉਹ ਜਾਈਆਂ ਜਾ ਸਕਦੀਆਂ। ਜੇ ਕੋਈ ਇੱਦਾਂ ਦਾ ਕਾਰਜ ਕਰ ਰਿਹਾ ਆ ਤਾਂ ਜ਼ਰੂਰ ਸੰਪਰਕ ਜਿਹੜਾ ਉਹ ਕਰੇ, ਤਾਂ ਜੋ ਆਪਾਂ ਵੀ ਦੱਸ ਸਕੀਏ। ਜੇ ਕੋਈ ਲੋਕ ਉਸ ਦੇ ਵਿੱਚ ਮਦਦ ਵੀ ਕਰਨਾ ਚਾਹੁੰਦੇ ਆ ਤਾਂ ਉੱਥੇ ਉਹਨਾਂ ਦੀ ਜਿਹੜੀ ਉਹ ਮਦਦ ਕਰ ਸਕਦੇ ਹੈਗੇ ਆ। ਦੇਖੋ, ਅਦਾਲਤ ਨੇ, ਕਾਨੂੰਨ ਨੇ ਆਪਣਾ ਜਿਹੜਾ ਆ ਉਹ ਚਾਲ ਚੱਲੀ ਜਾਣਾ ਆ, ਪਰ ਲੋਕਾਂ ਦੀਆਂ ਜਿਹੜੀਆਂ ਧਾਰਮਿਕ ਭਾਵਨਾਵਾਂ ਤੇ ਹੋਰ ਜਿਹੜੇ ਰਾਈਟਸ ਆ ਉਹ ਨਹੀਂ ਉਸ ਦੇ ਮਾਮਲੇ ਦੇ ਵਿੱਚ ਕੁਚਲੇ ਜਿਹੜੇ ਉਹ ਜਾਣੇ ਚਾਹੀਦੇ। ਸੋ ਉਹ ਚੀਜ਼ਾਂ ਦਾ ਜ਼ਰੂਰ ਧਿਆਨ ਹਰ ਇੱਕ ਨੂੰ ਹੀ ਰੱਖਣਾ ਜਿਹੜਾ ਉਹ ਚਾਹੀਦਾ ਆ। ਤੁਸੀਂ ਕਿਸੇ ਦੇ ਬਾਰਡਰ ਟੱਪੇ ਦੇ ਉੱਤੇ ਸਹਿਮਤ ਹੋਵੋਗੇ, ਸਹਿਮਤ ਹੋਵੋਗੇ, ਉਹ ਇੱਕ ਵੱਖਰੀ ਜਿਹੜੀ ਗੱਲ ਆ, ਪਰ ਹਰ ਇੱਕ ਨੂੰ ਇੱਥੇ ਅਮਰੀਕਾ ਦੀ ਧਰਤੀ ਦੇ ਉੱਤੇ ਆਪਣੀ ਆਜ਼ਾਦੀ ਦੇ ਨਾਲ ਆਪਣੇ ਜਿਹੜੇ ਧਰਮ ਆ ਉਸ ਨੂੰ ਮੰਨਣ ਦੀ ਇਜਾਜ਼ਤ ਹੋਣੀ ਚਾਹੀਦੀ ਆ ਤੇ ਉਹ ਬਰਕਰਾਰ ਰਹਿਣੀ ਚਾਹੀਦੀ ਆ, ਇਰਰਿਸਪੈਕਟਿਵ ਵੀ ਉਹ ਇਸ ਟਾਈਮ ਚਾਹੇ ਉਹ ਡਿਟੈਂਸ਼ਨ 'ਚ ਆ ਤੇ ਚਾਹੇ ਉਹ ਜਿਹੜਾ ਉਹ ਬਾਹਰ ਆ। ਜੇ ਕੋਈ ਇੱਦਾਂ ਦੇ ਕੰਮ ਕਰ ਰਹੇ ਆ, ਜੇ ਕੋਈ ਮਦਦ ਕਰ ਰਿਹਾ ਹੈ ਕਿਸੇ ਵੀ ਇੱਦਾਂ ਦੇ ਡਿਟੇਨੀਜ਼ ਦੇ ਲਈ, ਤਾਂ ਉਹ ਜ਼ਰੂਰ ਜਿਹੜਾ ਉਹ ਦੱਸੇ। ਸੋ ਇਹ ਇਸ ਨੂੰ ਜਿਹੜਾ ਜ਼ਰੂਰ ਸਮਝਿਆ ਜਾਵੇ, ਇਹ ਨਾ ਸੋਚਿਆ ਜਾਵੇ ਵੀ ਨਹੀਂ ਨਹੀਂ ਆਪਣੀ ਗੱਲ ਕਿਹਨੇ ਸੁਣਨੀ ਆ। ਇਹ ਟ੍ਰੇਸ਼ੀਆ ਮੈਕਲਾਫਲਿਨ ਹੁਣਾਂ ਦੀ ਹੁਣ ਆਪਣਾ ਅੱਜ ਦਾ ਖੁਦ ਦਾ ਉਹਨਾਂ ਦਾ ਜਿਹੜਾ ਉਹ ਬਿਆਨ ਆ ਵੀ ਕਹਿੰਦੇ ਵੀ ਅਸੀਂ ਰਿਲੀਜੀਅਸ ਜਿਹੜੇ ਤਰੀਕੇ ਦੇ ਨਾਲ ਜਿਹੜੀਆਂ ਚੀਜ਼ਾਂ ਉਹ ਅੱਗੇ ਜਾਂਦੀਆਂ ਆ, ਅਸੀਂ ਉਸ ਨੂੰ ਨਹੀਂ ਰੋਕਦੇ। Religious organizations have always been welcome to provide services to detainees in ICE detention facilities. ਇਹਨਾਂ ਦਾ ਆਪਣਾ ਜਿਹੜਾ ਉਹ ਬਿਆਨ ਆ ਹਰਜੋਤ ਸਿੰਘ ਜੀ। ਸੋ ਜ਼ਰੂਰ ਜਿਹੜਾ ਉਹ ਦੇਖਿਆ ਜਿਹੜਾ ਉਹ ਜਾਣਾ ਚਾਹੀਦਾ ਆ। ਸੋ ਚਾਹੇ ਤੁਸੀਂ ਲੰਗਰ ਲੈ ਕੇ ਜਾਣਾ ਆ, ਜਿਹੜੇ ਰਿਲੀਜੀਅਸ ਪ੍ਰੈਕਟਿਸਿਸ ਆ, ਚਾਹੇ ਉਹਨਾਂ ਦੇ ਸਿਰ ਢੱਕਣ ਲਈ ਜਿਹੜੀਆਂ ਚੀਜ਼ਾਂ ਹੁੰਦੀਆਂ, ਪਾਠ ਕਰਨ ਦੇ ਲਈ ਜਿਹੜੇ ਗੁਟਕਾ ਸਾਹਿਬ ਆ ਉਹ ਲੈ ਕੇ ਜਾਣੇ ਹੁੰਦੇ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਆ ਉਹ ਕਰਵਾਈਆਂ ਜਾਂਦੀਆਂ, ਪਰ ਆਈਸ ਦੀਆਂ ਜਿਹੜੇ ਪ੍ਰੋਸੈਸ ਆ, ਪ੍ਰੋਸੀਜਰਸ ਆ, ਉਹਨਾਂ ਨੂੰ ਫੋਲੋ ਕਰਦੇ ਹੋਏ ਉਹਨਾਂ ਤੱਕ ਇਹ ਚੀਜ਼ਾਂ ਪਹੁੰਚਾਉਣ ਦੇ ਲਈ ਤੁਸੀਂ ਜ਼ਰੂਰ ਅੱਗੇ ਕਦਮ ਵਧਾ ਸਕਦੇ ਹੈਗੇ।